ਮਾਝੂ ਜੋਂ ਐਸਐਸਪੀ ਦੀ ਦਿਦਰ ਨਿਰਦੇਸ਼ ਤੇ ਤੇ ਮਾਝੂ ਸਾਡੇ ਐਸਪੀਡੀ ਸਾਹਿਬ ਦੀ ਦਿਦਰ ਲਈ ਤੇ ਜਿਹੜੀ ਆਪਣਾ ਜਵਾਰ ਦਾ ਦੋ ਘਮਾਂਚ ਹੋਈ ਹੈ ਇੱਕ ਗੋਲ ਹੱਟੀ ਤੇ ਇੱਕ ਆਪਣਾ ਤੇ ਕロップ ਡੀਲਰ ਜਿਹੜੀ ਗੋਲ ਹੱਟੀ ਦੀ ਵਾਰਦਾਤ ਉਹ 21 ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਤਾਂ ਹੋਈ ਸੀ ਉਹ 15 ਨੂੰ ਹੋਈ ਸੀ ਇਹ ਵਿੱਚਲੇ ਆਪਣਾ ਤਿੰਨੇ ਜਣੇ ਹੀ ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਕਾਸ਼ ਤੇ ਬਿੱਲਾ ਮੈਂਡੀਆਂ ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਉਸ ਤੋਂ ਬਾਅਦ ਜਿਹੜੀ ਦੂਸਰੀ ਵਾਰ ਦਾ ਤੇ ਹੀ ਇਹਨਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ ਉਹਦੇ ਵਿੱਚ ਆਪਣਾ ਆਕਾਸ਼ ਮਹਿਤੀ ਵਾਲਾ ਦਾ ਜਰਮਨਜੀ ਉਹਨਾਂ ਦੋਨਾਂ ਨੂੰ ਹੀ ਗ੍ਰਿਫਤਾਰ ਕਰ ਲਿਆ ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੋਂ ਬਲੌਗੀ ਜੋ ਅਰੈਸਟ ਕੀਤਾ ਹੈ ਆਕਾਸ਼ ਨੂੰ ਜਿਹੜਾ ਫਲਾਨਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਹੈ ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬਾਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਇਹ ਖੱਬੇ ਰਾਜਪੂਤ ਤੋਂ ਹਮਨ ਪਟੋਲੂ ਕਿੰਨੇ ਵਿਅਕਤੀ ਗ੍ਰਸਤ ਆ ਗਏ ਟੋਟਲ ਅਹੀਂ ਜਿਹੜੇ 5 ਜਣੇ ਆਪਣਾ ਅਰੈਸਟ ਕਰ ਲਏ ਨੇ ਇਹਨਾਂ ਦਾ ਪਹਿਲਾਂ ਵੀ ਕੋਈ ਇਸ ਤਿੱਕੇ ਦੇ ਕੇਸ ਦਰਜ ਨਹੀਂ ਹੈ ਇਹਨਾਂ ਨੇ ਆਪਣਾ ਜਿਹੜੇ ਹੱਡੇ ਨੇ ਦੋ ਵਾਰ ਦਿੱਤਾ ਇਹਨਾਂ ਨੇ ਜਿਹੜੀ ਹੱਡੇ ਦਿੱਤੀ ਉਹਦੇ ਚੋਂ ਅਰੈਸਟ ਕੀਤਾ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੀ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ ਇੱਕ ਤਾਂ ਆਪਣਾ ਨੇ ਮਿੱਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਲਚੀਆਂ ਰੱਖੀ ਕੀਤੀ ਮਕਸਦ ਕੀ ਸੀ ਇਹਨਾਂ ਦਾ ਜੇ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਰੋਤੀ ਦੀ ਮੰਗ ਕੀਤੀ ਠੀਕ ਹੈ ਸਰ ਇਹਨਾਂ ਕੋਈ ਵੈਪਨਸ ਵੀ ਕੋ ਉਹ ਜੀ ਕਰ ਰਹੇ ਆਪਣਾ ਜਿਹੜਾ ਗਾਂ ਤੋਂ ਤੀਸ ਸਰ ਕਿਸੇ ਗੈਂਗ ਨਾਲ ਤੁਹਾਨੂੰ ਕਰਦੇਗੇ ਪੁੱਲੇ ਇਹ ਆਪਣਾ ਜਿਹੜਾ ਅਮਨ ਔਰ ਆਪਣਾ ਕਬੇ ਰਾਜਪੂਤਾਂ ਤੇ ਦੋਨੀ ਇਹਨਾਂ ਦੀ ਇਲਾਜ ਦਿੱਤਾ ਜਾਂਦਾ ਹੈ ਸਰ ਕੋਈ ਇਸ ਤਰੀਕੇ ਨਾਲ ਕੰਮ ਕਰਨਾ ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਾਂਗੇ ਚਾਹ ਇਹਨਾਂ ਨੂੰ ਕੋਈ ਨਾ ਕੁਝ ਪੈਸੇ ਪਾਉਂਦੇ ਆ ਖਰਚ ਅਵਚਰ ਉਹਨਾਂ ਦੇ ਉੱਪਰ ਵੀ ਜਿਹੜੇ ਗੈਂਸਟਰ ਨੇ ਪਰਚੇ ਦਰਜ ਨੇ ਹਾਂਜੀ ਕਬੇ ਰਾਜਪੂਤਾਂ ਤੇ ਹਾਂਜੀ ਇਹ ਕਹਾਣੀ ਇਸ ठाਣੇ ਚੋਂ ਜਾਂ ਬਾਹਰ ਕਮਾਂਡ ਸਾਹਿਬ ਨੇ ਦਿੱਤੀ ਦੁਨੀਆ ਅੱਥਰ ਅਦਰ ਜੋਈਏ ਲੱਗਦਾ ਇਸ ਕੇਸ ਵਿੱਚ ਗੇਥਮ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ ਹਾਂਜੀ ਉਹ ਆਪਣਾਈ ਕਰ ਰਹੇ ਨੇ ਤਫਤੀਸ਼ਗਰ ਇਹਨਾਂ ਦੁਤ